ਕੈਲਗਰੀ 'ਚ ਤੁਸੀਂ ਘਰ ਲੈਣ ਦੀ ਸੋਚ ਰਹੇ ਹੋ ਤੇ ਕਿਹੜੀਆਂ ਚੀਜ਼ਾਂ ਬਾਇਰ ਨੂੰ ਆਪਣੇ ਇੱਕ Realtor ਤੋਂ ਪੁੱਛਣੀਆਂ ਚਾਹੀਦੀਆਂ, ਅੱਜ ਤੁਹਾਨੂੰ ਐਕਸਪਲੇਨ ਕਰਦੇ ਹਾਂ।
ਸਭ ਤੋਂ ਪਹਿਲਾਂ ਜੀ ਤੁਸੀਂ Realtor ਨੂੰ ਜ਼ਰੂਰ ਪੁੱਛੋ ਕਿ ਉਸ ਘਰ ਦੀ ਆਉਣ ਵਾਲੇ ਸਮੇਂ ਦੇ ਵਿੱਚ ਰੀਸੇਲ ਵੈਲਿਊ ਕੀ ਹੈ। ਤੁਸੀਂ 5 ਸਾਲ ਤੱਕ ਦਾ ਪੁੱਛ ਸਕਦੇ ਹੋ, ਕਿਉਂਕਿ ਉਹਨਾਂ ਕੋਲ ਇਸ ਦੇ ਨੰਬਰਸ ਹੁੰਦੇ ਨੇ ਜੀ। ਤੁਸੀਂ ਉਸ ਜਗ੍ਹਾ ਦੀਆਂ, ਉਸ ਬਾਇੰਗ ਦੇ ਪ੍ਰੋਸੈਸ ਦੀਆਂ ਹਿਡਨ ਕਾਸਟ ਜ਼ਰੂਰ ਪੁੱਛੋ ਵੀ ਉਹਦੇ ਵਿੱਚ ਹਿਡਨ ਕਾਸਟ ਕੀ ਨੇ, ਘਰ ਦੀ ਬਣਤਰ ਦੇ ਵਿੱਚ ਕੋਈ ਮਟੀਰੀਅਲ ਲੇਟੈਂਟ ਡਿਫੈਕਟ ਆ, ਕੋਈ ਪਲੰਬਿੰਗ ਪੋਲੀ ਬੀ ਤਾਂ ਨਹੀਂ, ਕੋਈ ਘਰ ਦੀ ਫਾਊਂਡੇਸ਼ਨ ਦੇ ਵਿੱਚ ਕਰੈਕ ਤਾਂ ਨਹੀਂ। ਇਹ ਸਾਰੀਆਂ ਤੁਹਾਡੀਆਂ ਹਿਡਨ ਕਾਸਟ ਹੋ ਸਕਦੀਆਂ ਨੇ ਜੀ। ਤੁਸੀਂ ਇਹ ਪੁੱਛੋ ਤੀਸਰਾ ਸਵਾਲ ਵੀ ਸੈਲਰ ਜਿਹੜਾ ਕਿ ਉੱਥੇ ਆਲਰੇਡੀ ਰਹਿਣ ਦਿਆ ਆ ਬੰਦਾ, ਉਹਨੂੰ ਕੀ ਪ੍ਰੋਬਲਮ ਆ, ਉਹ ਕਿਉਂ ਮੂਵ ਹੁੰਦਾ ਪਿਆ ਆ, ਕੀ ਉਹ ਅਪਗ੍ਰੇਡ ਕਰਦਾ ਪਿਆ ਆ ਜਾਂ ਘਰ ਹੀ ਜਾਨ ਹੀ ਛਡਾਉਂਦਾ ਆਪਣੇ ਘਰ ਤੋਂ, ਰਾਈਟ? ਚੌਥਾ ਸਵਾਲ ਤੁਸੀਂ ਇਹ ਜ਼ਰੂਰ ਪੁੱਛਣਾ ਆ ਕਿ ਉਸ ਨੇਬਰਹੁੱਡ ਦੀ ਕੰਪੀਟੀਟਿਵ ਪ੍ਰਾਈਸ ਰੇਂਜ ਕੀ ਚੱਲਦੀ ਪਈ ਆ, ਉੱਥੇ ਦੀ ਕੰਪੈਰੀਬਲਸ ਕੀ ਨੇ, ਕਿੰਨੇ ਦਾ ਘਰ ਉੱਥੇ, ਕਿੰਨੇ ਬੈਡਰੂਮ ਦਾ ਘਰ, ਬੇਸਮੈਂਟ ਬਣੀ ਜਾਂ ਨਾ ਬਣੀ, ਕਿੰਨੇ ਪ੍ਰਾਈਸ ਦਾ ਜਾ ਰਿਹਾ ਹੈ, ਸਿਟੀ ਵੈਲਿਊਏਸ਼ਨ ਉਹਦੀ ਕੀ ਆ। ਤੇ ਪੰਜਵਾਂ ਸਵਾਲ ਤੁਸੀਂ ਆਪਣੇ Realtor ਨੂੰ ਇਹ ਪੁੱਛਣਾ ਆ ਕਿ ਜੇਕਰ ਉਹ ਤੁਹਾਡੀ ਜਗ੍ਹਾ ਤੇ ਵਿੱਚ ਹੋਵੇ ਤਾਂ ਉਹ ਕੀ ਕਰਦਾ, ਕੀ ਉਹ ਉਸ ਘਰ ਦੀ ਆਫਰ ਪਾਉਂਦਾ, ਉਹਦੇ ਉੱਤੇ ਕਿਹੜੀ ਕਿਹੜੀਆਂ ਕੰਡੀਸ਼ਨਸ ਰੱਖਦਾ, ਉਹਦੀ ਇਨਸਪੈਕਸ਼ਨ ਕਰਾਉਂਦਾ, ਕਿਹੜੇ ਚੰਗੇ ਇੰਸਪੈਕਟਰ ਨੂੰ ਯੂਜ਼ ਕਰਦਾ। ਉਹਨੂੰ ਇਹ ਸਵਾਲ ਜ਼ਰੂਰ ਪੁੱਛਣਾ ਕਿ if he is in the same place as you, what would he do? Alright, ਜੇ ਤੁਹਾਨੂੰ ਕੋਈ ਹੋਰ ਜਾਣਕਾਰੀ ਦੀ ਲੋੜ ਹੈ, ਕੋਈ ਸਾਡੇ ਨਾਲ ਹੋਰ ਡਿਸਕਸ ਕਰਨਾ ਹੈ, give us a call. Arun-Rahul Group, RE/MAX First. Thank you.